ਜੀ ਸਾਹਿਬ, ਸਟਾਰਮ ਵਾਟਰ ਜਿਹੜੀ ਲਾਈਨ ਪੈ ਰਹੀ ਹੈ ਤੇ ਨਵੀਂ ਬੁੱਕ ਸੜਕ ਚੌੜੀ ਹੋਣੀ ਹੈ, ਇਹਨੂੰ ਲੈ ਕੇ ਤੁਹਾਡਾ ਬੜਾ ਇਤਰਾਜ਼ ਆ। ਇਹ ਠੀਕ ਆ ਜਾਂ ਇਹ ਤੁਸੀਂ ਅੱਗੇ ਵਧਾਉਣ ਦੀ ਗੱਲ ਕਰ?
ਨਹੀਂ, ਮੇਰਾ ਇਤਰਾਜ਼ ਨਹੀਂ, ਮੈਂ ਇਹਦੀ ਸ਼ਲਾਘਾ ਕੀਤੀ ਹੈ। ਮੈਂ ਅੱਜ ਗਮਾਡਾ ਦੇ CA ਨੂੰ ਕੋਈ ਚਿੱਠੀ ਲਿਖੀ ਹੈ, ਨਾਲ ਕਮਿਸ਼ਨਰ ਸਾਹਿਬ ਨੂੰ ਬੇਨਤੀ ਕੀਤੀ ਹੈ, ਕਿਉਂਕਿ ਇਹ ਸੜਕ ਚੌੜੀ ਹੋਣ ਦਾ ਲੋਕਾਂ ਨੂੰ ਕਾਫੀ ਫਾਇਦਾ ਹੋਵੇਗਾ। ਪਰ ਜੇ ਇਹ ਜਿਹੜੀ ਸਟਾਰਮ ਵਾਟਰ ਦੀ ਲਾਈਨ ਪੈ ਰਹੀ ਹੈ, ਇਹ ਕੁੰਬੜਾ ਚੌਂਕ ਤੱਕ ਪੈ ਰਹੀ ਹੈ, ਇੱਥੋਂ ਤੱਕ ਪੈ ਰਹੀ ਹੈ, ਕਿਉਂਕਿ ਸੜਕ ਇੱਥੋਂ ਚੌੜੀ ਹੋਣੀ ਹੈ। ਪਰ ਜੇ ਇਹਨੂੰ ਮਟੌਰ ਚੌਂਕ ਤੱਕ ਐਕਸਟੈਂਡ ਕੀਤਾ ਜਾਂਦਾ, ਕਿਉਂਕਿ ਉੱਥੇ ਬਰਸਾਤਾਂ ਦੇ ਵਿੱਚ ਲੋਕਾਂ ਦੇ ਘਰਾਂ 'ਚ ਪਾਣੀ ਬਹੁਤ ਵੜਦਾ। 70 ਸੈਕਟਰ, 71 ਸੈਕਟਰ, ਮਟੌਰ ਪਿੰਡ ਤੇ 3B2 7 face, ਇਹ ਸਾਰੇ ਸੈਕਟਰਾਂ ਤੋਂ ਉੱਥੇ ਬਹੁਤ ਵੱਡਾ ਪਾਣੀ ਜਿਹੜਾ ਵਾ, ਲੋਕਾਂ ਦਾ ਬੜਾ ਇਤਰਾਜ਼ ਆ, ਰੌਲੇ ਪੈਂਦੇ ਪਏ ਕਈ ਸਾਲਾਂ ਤੋਂ। ਤੁਹਾਨੂੰ ਪਤਾ ਕਾਰਪੋਰੇਸ਼ਨ ਨੇ ਸਰਵੇ ਵੀ ਕਰਾਇਆ ਹੁਣ, ਉਹਦੀ ਉਹਨਾਂ ਨੇ ਕਈ ਸਕੀਮਾਂ ਦਿੱਤੀਆਂ ਨੇ, ਪਰ ਕਿਉਂਕਿ ਇਹ ਪਾਈਪਲਾਈਨ ਹੁਣ ਪੈ ਰਹੀ ਆ, ਬੜੀ ਨੇੜੇ ਤੱਕ ਜਾ ਰਹੀ ਆ, ਇਹ ਅੱਗੋਂ ਐਨਚੋ 'ਚ ਪਾਣੀ ਜਿਹੜਾ ਇਹਨਾਂ ਸੁੱਟਣਾ ਵਾ। ਮੇਰੀ ਬੇਨਤੀ ਹੈ ਜੀ ਪ੍ਰਸ਼ਾਸਨ ਨੂੰ ਇਹ ਆ ਵੀ ਮੌਕੇ ਤੇ ਜਦੋਂ ਜੇ ਸਹੀ ਫੈਸਲਾ ਕਰੀਏ ਅਸੀਂ ਤੇ ਉਹਨੂੰ ਮਟੌਰ ਚੌਂਕ ਦਾ, ਕਿਉਂਕਿ ਇੱਕ ਥੋੜ੍ਹਾ ਜਿਹਾ ਅੱਗੇ ਜਾਏਗਾ ਤੇ ਉਹਦੇ ਨਾਲ ਉਹਨਾਂ ਸੈਕਟਰ ਨੂੰ ਬਹੁਤ ਵੱਡਾ ਬੈਨੀਫਿਟ ਜਿਹੜਾ ਹੋਵੇਗਾ ਔਰ ਕੋਈ ਬਹੁਤਾ ਖਰਚਾ ਜਿਹੜਾ, ਕਿਉਂਕਿ ਸਾਰੀ ਲਾਈਨ ਤੇ ਪੈ ਹੀ ਰਹੀ ਹੈ, ਇਸੇ ਲਾਈਨ ਨੂੰ ਐਕਸਟੈਂਡ ਕਰ ਦਿੱਤਾ ਜਾਵੇ, ਕਿਉਂਕਿ ਹਾਲੇ ਕੰਮ ਸ਼ੁਰੂ ਹੋਇਆ, ਇਹਨੂੰ ਕੰਮ ਨੂੰ ਕੰਪਲੀਟ ਹੋਣਾ ਔਰ ਲੈਵਲ ਜਿਹੜਾ ਮੈਨੂੰ ਕੋਈ ਦਿੱਕਤ ਜਿਹੜੀ ਉੱਥੋਂ ਨਹੀਂ ਆ ਸਕਦੀ। ਇਸ ਲਈ ਪ੍ਰਸ਼ਾਸਨ ਨੂੰ ਸਹੀ ਸਮੇਂ ਤੇ ਸਹੀ ਫੈਸਲਾ ਗਮਾਡਾ ਨੂੰ ਪਹਿਲਾਂ ਹੀ ਚਾਹੀਦਾ ਸੀ ਇਹ ਫੈਸਲਾ ਕਰਦੇ, ਪਰ ਜੇ ਨਹੀਂ ਕੀਤਾ ਤੇ ਉਹ ਮੈਂ ਤਾਂ ਕਿ ਇਹ ਤੋਂ ਪਹਿਲਾਂ ਮੈਨੂੰ ਆਪਣਾ ਇੱਕ ਲੈਟਰ ਦੇ ਕੇ ਆਪਣੇ ਕਮਿਸ਼ਨਰ ਨਗਰ ਨਿਗਮ ਨੂੰ ਬੇਨਤੀ ਕੀਤੀ ਵੀ ਗਮਾਡਾ ਤੇ ਪ੍ਰੈਸ਼ਰ ਪਾਓ, ਤਾਲਮੇਲ ਕਰੋ। ਜਿਹੜੀ ਰਿਪੋਰਟ ਆਈ ਹੈ, ਸਾਡੀ ਰਿਪੋਰਟ ਜਿਹੜੀ ਹੁਣ ਆਈ ਆ, ਉਹ ਰਿਪੋਰਟ ਨਾਲ ਉਹਨਾਂ ਨੂੰ ਦੇ ਕੇ ਉੱਥੇ ਪਾਣੀ ਬਹੁਤ ਖੜ੍ਹਦਾ, ਕਿਉਂਕਿ ਚੰਡੀਗੜ੍ਹ ਤੋਂ mohali ਇੱਥੇ ਬਹੁਤ ਡਾਊਨ ਆ। ਉੱਥੇ ਚੰਡੀਗੜ੍ਹ ਤੋਂ ਸਿੱਧਾ ਪਾਣੀ ਜਿਹੜਾ SSB ਦੀਆਂ ਲਾਈਟਾਂ ਤੋਂ ਜਦੋਂ ਉੱਥੇ ਆਉਂਦਾ, ਉਹ ਪਾਣੀ ਅੱਗੇ ਸਾਰੇ ਘਰਾਂ 'ਚ ਜਾਂਦਾ। 71 ਸੈਕਟਰ 'ਚ 3B2 7 phase 'ਚ ਬਹੁਤ ਨੁਕਸਾਨ ਹੁੰਦਾ ਘਰਾਂ ਦਾ। ਇਸ ਲਈ ਮੇਰੀ ਬੇਨਤੀ ਆ, ਕਿਉਂਕਿ ਅੱਗੇ ਐਰੋਸਿਟੀ ਸੜਕ ਜਿਹੜੀ ਸੜਕ ਆ ਉਹ ਉੱਚੀ ਹੋ ਚੁੱਕੀ ਆ, ਪਾਣੀ ਦਾ ਨੈਚੁਰਲ ਫਲੋ ਹੈ ਨਹੀਂ। ਇਸ ਕਰਕੇ ਇਹ ਹੁਣ ਜਿਹੜਾ ਜੇ ਪਾਈਪਲਾਈਨ ਨੂੰ ਐਕਸਟੈਂਡ ਮਟੌਰ ਤੱਕ ਕਰ ਦਿੰਦਾ, mohali ਦੇ ਲੋਕਾਂ ਨੂੰ, ਇਹਨਾਂ ਸਾਰੇ ਸੈਕਟਰਾਂ ਦੇ ਲੋਕਾਂ ਨੂੰ ਬਹੁਤ ਵੱਡਾ ਫਾਇਦਾ ਹੋਵੇਗਾ ਔਰ ਘੱਟ ਪੈਸੇ 'ਚ ਕੰਮ ਹੋ ਜਾਏਗਾ। ਇਹ ਮੇਰੀ ਬੇਨਤੀ ਹੈ।
ਇਸ ਪੱਤਰ ਲਿਖਤਾ ਹੈ?
ਅੱਜ ਮੈਂ ਪੱਤਰ ਲਿਖਤਾ, ਪੱਤਰ ਲਿਖ ਕੇ ਆਪਣੇ ਕਮਿਸ਼ਨਰ ਨਗਰ ਨਿਗਮ ਨੂੰ ਵੀ ਲਿਖਿਆ ਔਰ ਕਾਪੀ ਜਿਹੜੀ ਉਹਦੀ, ਔਰ CA ਗਮਾਡਾ ਨੂੰ, ਚੀਫ ਇੰਜੀਨੀਅਰ ਗਮਾਡਾ ਦੋਨਾਂ ਨੂੰ ਲਿਖਿਆ। ਹਾਂਜੀ।
ਜੇ ਮਤਲਬ ਨਹੀਂ ਹੈ, ਇਸ ਵਿਭਾਗ ਦੇ ਮੰਤਰੀ ਨਾਲ ਵੀ ਮੁਲਾਕਾਤ ਕਰੇਂਗੇ?
ਕੱਲ੍ਹ ਮੈਂ ਕੱਲ੍ਹ ਕੋਸ਼ਿਸ਼ ਕਰਾਂ, ਮੈਂ ਕੱਲ੍ਹ ਆਪ CA ਸਾਹਿਬ ਨੂੰ ਕੋਸ਼ਿਸ਼ ਕਰਾਂਗਾ ਮਿਲ ਕੇ, ਚੀਫ ਇੰਜੀਨੀਅਰ ਨੂੰ ਮਿਲ ਕੇ ਬੇਨਤੀ ਕਰਾਂਗਾ, ਨਹੀਂ ਤੇ ਜੇ ਮੰਤਰੀ ਨੂੰ ਮਿਲਣਾ ਪਿਆ ਮੰਤਰੀ ਨੂੰ ਮਿਲਾਂਗਾ। ਮੈਂ ਸਰਕਾਰ ਨੂੰ ਬੇਨਤੀ ਕਰਨਾ, ਮੇਰੇ ਸਾਹਿਬ ਨੂੰ ਬੇਨਤੀ ਕਰਨਾ ਵੀ ਇਹ ਸਾਰਾ ਵੇਖੋ, ਕੋਈ ਮੇਰਾ ਨਿੱਜੀ ਮਸਲਾ ਨਹੀਂ, ਸ਼ਹਿਰ ਦਾ ਮਸਲਾ, MLA ਸਾਹਿਬ ਵਿੱਚ ਦਖਲ ਦੇਣ ਤੇ ਜ਼ਰੂਰ ਕੰਮ ਕਰਾਉਣ। ਧੰਨਵਾਦ।
100% ਸੱਚੀ ਗੱਲ ਦੱਸ ਰਹੇ ਹਾਂ। ਤੁਸੀਂ ਆਸਟ੍ਰੇਲੀਆ ਜਾਣਾ ਹੈ, ਤੁਹਾਡੇ 5.5 ਬੈਂਡ ਨੇ, ਪਲੱਸ 2 ਪਾਸ ਹੋ, ਜਾ ਸਕਦੇ ਹੋ। ਤੁਹਾਡੇ 6 ਬੈਂਡ ਨੇ, ਪਲੱਸ 2 ਪਾਸ ਹੋ, ਗ੍ਰੈਜੂਏਸ਼ਨ ਕੀਤੀ ਹੈ, ਡਿਪਲੋਮਾ ਕੀਤਾ, ਤੁਸੀਂ ਜਾ ਸਕਦੇ ਹੋ।
ਤੁਸੀਂ ਡਿਪਲੋਮੇ ਦੇ ਵਿੱਚ ਵੀ ਵੀਜ਼ਾ ਹਾਸਲ ਕਰ ਸਕਦੇ ਹੋ, ਡਿਗਰੀ ਦੇ ਵਿੱਚ ਵੀ ਕਰ ਸਕਦੇ ਹੋ। ਤੁਸੀਂ ਨਵੇਂ ਫੰਡਾਂ ਦੇ ਨਾਲ ਵੀ ਵੀਜ਼ਾ ਲੈ ਸਕਦੇ ਹੋ, ਗੈਪ ਦੇ ਨਾਲ ਵੀ ਲੈ ਸਕਦੇ ਹੋ। ਤੁਸੀਂ ਡਿਪਲੋਮੇ 'ਚ 2 ਸਾਲ ਦਾ ਵੀਜ਼ਾ ਲਓਗੇ, ਡਿਗਰੀ 'ਚ 3 ਸਾਲ ਦਾ ਲਓਗੇ। ਵੀਜ਼ਾ ਦੋਨਾਂ ਦੇ ਵਿੱਚ ਲੱਗਦਾ। ਤੁਸੀਂ ਪਹਿਲਾਂ ਸਾਡੇ ਵੀਜ਼ੇ ਦੇਖੋ, ਪੇਰੈਂਟਸ ਨਾਲ ਗੱਲ ਕਰ ਲਓ, ਬੱਚੇ ਨਾਲ ਗੱਲ ਕਰ ਲਓ, ਤਸੱਲੀ ਕਰੋ ਆਪਣੀ, ਫਿਰ ਸਾਡੇ ਕੋਲੇ ਆਓ। ਗੈਪ ਦੇ ਨਾਲ, 2-3 ਸਾਲ ਦੇ ਗੈਪ ਦੇ ਨਾਲ, ਨਵੇਂ ਫੰਡਾਂ ਦੇ ਨਾਲ ਜੇ ਤੁਸੀਂ ਪੈਕੇਜ ਕਰਨਾ ਜਾਂ ਸਟੈਪ ਬਾਏ ਸਟੈਪ ਕਰਨਾ, ਤਾਂ ਜੱਪ ਸਟੱਡੀ ਦੇ ਇਹਨਾਂ ਨੰਬਰਾਂ ਤੇ ਫੋਨ ਕਰਕੇ ਤੁਸੀਂ ਮੋਹਾਲੀ, ਖੰਨੇ, ਰਾਏਕੋਟ, ਜਲੰਧਰ ਸਾਨੂੰ ਮਿਲ ਵੀ ਸਕਦੇ ਹੋ ਤੇ ਅਪਲਾਈ ਵੀ ਕਰ ਸਕਦੇ ਹੋ। ਵੀਜ਼ਾ ਲੱਗੇਗਾ ਔਰ ਲੱਗ ਰਹੇ ਨੇ। ਸਤਿ ਸ਼੍ਰੀ ਅਕਾਲ।